ਮੀਆਂ ਬੀਬੀ ਇਕੱਠੇ ਹੁੰਦੇ ਨੇ, ਉਹਨਾਂ ਦਾ ਮੁੰਡਾ ਹੁੰਦਾ ਹੈ ਤਾਂ ਇਹ ਗੋਲੀਆਂ ਮਾਰ ਦਿੰਦਾ ਹੈ। ਤਾਂ ਮੌਕੇ ਤੇ ਹੀ ਨੌਜਵਾਨ ਦੀ, ਇਹਨਾਂ ਦੇ ਮੁੰਡੇ ਦੀ ਮੌਤ ਹੋ ਗਈ ਹੈ ਅਤੇ ਇਹਦੀ ਜਿਹੜੀ ਨੂੰਹ ਹੈ ਤੇ ਪਤਨੀ ਹੈ ਉਹ ਗੰਭੀਰ ਰੂਪ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੁਲਿਸ ਨੇ ਮੌਕੇ ਤੇ ਇਸ ਸਾਬਕਾ DSP ਨੂੰ ਗ੍ਰਿਫਤਾਰੀ ਕਰ ਲਿਆ ਹੈ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਚੱਲਦੇ ਹਾਂ ਅਪਡੇਟ ਲੈਣ ਲਈ ਸਾਡੇ ਸਹਿਯੋਗੀ, ਸਾਡੇ ਪੱਤਰਕਾਰ ਰਜਿੰਦਰ ਸਿੰਘ ਜੀ ਕੋਲ ਮਾਨਸਾ, ਉਹਨਾਂ ਕੋਲ ਪੂਰੀ ਅਪਡੇਟ ਹੈ ਇਸ ਖਬਰ ਦੀ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਸਾਬਕਾ DSP ਇੰਨਾ ਪਾਰਾ ਚੜ ਗਿਆ ਕਿ ਉਹਨੇ ਦੇਖ ਲਓ ਵੀ ਆਪਣਾ ਪਰਿਵਾਰ ਹੀ ਉਜਾੜਤਾ।
ਹਾਂਜੀ, ਦੇਖੋ ਇਹ ਮਤਲਬ ਕੀ ਹੈ ਨਾ, ਗੁੱਸਾ 2 ਮਿੰਟਾਂ ਦਾ ਗੁੱਸਾ ਆਉਂਦਾ ਹੈ ਤੇ ਸਾਰੀ ਉਮਰ ਮਤਲਬ ਨਰਕ ਦੇ ਵਿੱਚ ਬੰਦੇ ਨੂੰ ਧੱਕ ਦਿੰਦਾ।
ਜੀ
ਇਹੀ ਘਟਨਾ ਇਹਨੇ ਸਰਦਾਰ ਤਰਸੇਮ ਸਿੰਘ ਨਾਲ ਵਾਪਰੀ ਹੈ, ਜਿਹੜਾ CRP 'ਚ ਰਿਟਾਇਰਡ DSP ਸੀ।
ਜੀ ਜੀ
ਅਸਲ ਤੁਹਾਨੂੰ ਗੱਲ ਮੈਂ ਦੱਸਾਂ, ਇਹਦੇ ਦੋ ਵਿਆਹ ਸੀਗੇ ਜੀ।
ਜੀ।
ਦੋ ਵਿਆਹਾਂ ਚੋਂ ਇੱਕ ਪਤਨੀ ਜਿਹੜੀ ਇਹਦੀ ਆਪਦੇ ਪੇਕੇ ਰਹਿੰਦੀ ਸੀ, ਉਸ ਦਾ ਨਾਲ ਇਹਦਾ ਡਿਸਪਿਊਟ ਚੱਲਦਾ ਰਿਹਾ ਸੀ। ਕੁਛ ਹੋ ਸਕਦਾ ਜਾਇਦਾਦ ਦਾ ਹੋਵੇ, ਕੁਛ ਖਰਚੇ ਦਾ ਹੋਵੇ, ਉਹਦੇ ਪਿੱਛੇ ਮਤਲਬ ਇਹ ਥਾਣੇ ਦੇ ਵਿੱਚ ਆਪਣੀਆਂ ਜਿਹੜੀਆਂ ਰਿਪੋਰਟਾਂ ਜਾਂ ਗੱਲਬਾਤ ਦੱਸਣ ਵਾਸਤੇ ਦੁਖੜਾ ਆਏ ਸੀਗੇ। ਉੱਥੇ ਕੋਈ ਇਕੱਠੇ ਹੋ ਗਏ, ਥਾਣੇ ਦੇ ਬਾਹਰ ਗਏ, ਮਤਲਬ ਇਹ ਘਟਨਾ ਨੂੰ ਉਸ ਤਰਸੇਮ ਸਿੰਘ ਨੇ ਅੰਜਾਮ ਦਿੱਤਾ, ਜਿਹਦੇ ਮਤਲਬ ਵਿੱਚ ਉਹਦੇ ਲੜਕੇ ਦੀ ਡੈਥ ਹੋ ਗਈ ਤੇ ਮਾਤਾ ਦੇ ਵੀ ਫਾਇਰ ਵੱਜੇ ਤੇ ਜਿਹੜੀ ਉਹਦੀ ਨੂੰਹ ਰਾਣੀ ਸੀ ਉਹਦੇ ਵੀ ਫਾਇਰ ਵੱਜੇ, ਮਤਲਬ ਉਹ ਕਾਫੀ ਗੰਭੀਰ ਨੇ। ਮਤਲਬ ਬਹੁਤ ਹੀ ਮੰਦਭਾਗੀ ਘਟਨਾ ਹੋਈ, ਜਿਹੜੀ ਮਤਲਬ ਨਾ ਦੱਸਣਯੋਗ ਨਾ ਸਹਿਣਯੋਗ ਹੈ।
ਔਰ ਜੋ ਸਾਨੂੰ ਜਾਣਕਾਰੀ ਸੂਤਰੋਂ ਮਿਲੀ ਹੈ, ਸਾਨੂੰ ਖਬਰ ਵੀ ਆ ਚੁੱਕੀ ਹੈ ਵੀ ਜਿਹੜੀ ਇਹਦੀ ਨਵੀਂ ਜਨਾਨੀ ਸੀ ਉਹ ਇਹਨੂੰ ਕਾਫੀ ਤੰਗ ਪਰੇਸ਼ਾਨ ਕਰ ਰਹੀ ਸੀ ਵੀ ਤੂੰ ਆਪਣੀ ਜਾਇਦਾਦ ਦਾ ਹਿੱਸਾ ਇਹਨਾਂ ਨੂੰ ਕੁਝ ਵੀ ਨਹੀਂ ਦੇਂਗਾ, ਮੇਰੇ ਨਾਮ ਤੇ ਕਰਾਏਂਗਾ। ਤਾਂ ਸਾਰਾ ਰੌਲਾ ਜਾਇਦਾਦ ਦਾ ਚੱਲ ਰਿਹਾ ਸੀ। ਤਾਂ ਉਹ ਹਾਲਾਂਕਿ ਆਪਣੇ ਜਿਹੜਾ ਉਹਦਾ ਪਹਿਲੀ ਜਾਂਦਾ ਲੜਕਾ ਸੀ ਉਹਦੇ ਨਾਮ ਤੇ ਕੁਝ ਜਾਇਦਾਦ ਕਰਨਾ ਚਾਹੁੰਦਾ ਸੀ, ਜਿਸ ਕਰਕੇ ਅੱਜ ਇਹਨਾਂ ਨੇ ਥਾਣੇ ਇਕੱਠੇ ਹੋਣਾ ਸੀ ਗੱਲਬਾਤ ਕਰਨ ਦੇ ਲਈ। ਪਰ ਉੱਥੇ ਆ ਕੇ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ ਬਾਹਰ ਥਾਣੇ ਦੇ, ਤੇ ਇੰਨੀ ਗੁੱਸਾ ਵੱਧ ਜਾਂਦਾ DSP ਸਾਹਿਬ ਦਾ ਕਿ ਉਹ 32 ਬੋਰ ਦੀ ਰਿਵਾਲਵਰ ਹੈ ਡਾਕਟਰ ਸਾਹਿਬ, ਕੋਈ ਆਮ ਪਿਸਟਲ ਨਹੀਂ ਹੈ, 32 ਬੋਰ ਦੀ ਰਿਵਾਲਵਰ ਸੀ ਉਹ ਜਿਹਨਾਂ ਫਾਇਰਿੰਗ ਕੀਤੀ ਗਈ ਹੈ, ਤਾਂ ਹੀ ਮੌਕੇ ਤੇ ਨੌਜਵਾਨ ਦੀ ਮੌਤ ਹੋ ਗਈ।
ਹਾਂਜੀ, ਫਿਰ ਦੇਖੋ ਗੁੱਸੇ 'ਚ ਪਹਿਲੀ ਗੱਲ ਤਾਂ ਇਹ ਵੀ ਵੈਪਨ ਹੀ ਨਹੀਂ ਚੱਕਣਾ ਸੀਗਾ, ਜੇ ਵੈਪਨ ਚੱਕਣਾ ਨਹੀਂ, ਜੇ ਇਹ ਚੱਕਿਆ ਤਾਂ ਇਹ ਘਟਨਾ ਵਾਪਰੀ, ਹੋ ਸਕਦਾ ਨਹੀਂ ਜਿਹੜੀ ਆਪਣੀ ਆਮ ਘਰੇਲੂ ਤੂੰ ਤੂੰ ਮੈਂ ਮੈਂ ਹੋ ਕੇ ਰਹਿ ਜਾ ਸਕਦੀ ਸੀ। ਇਹ ਗੱਲ ਕਰ ਵੀ ਜਿਹੜਾ ਮਤਲਬ ਡਿਸਪਿਊਟ ਜ਼ਮੀਨ ਜਾਇਦਾਦ ਦਾ ਸੀ, ਉਹੀ ਇਹਦੇ ਕਾਰਨ ਬਣਿਆਗਾ ਇਸ ਘਟਨਾ ਦਾ, ਜਿਹਦੇ ਵਿੱਚ ਜਿਹਦੀ ਮੁੱਖ ਦੋਸ਼ੀ ਮਤਲਬ ਸਾਈਡ ਤੇ ਹੋ ਗਈ ਤੇ ਜਿਹਨੇ ਇਹ ਮਤਲਬ ਸਾਰੀ ਕਹਾਣੀ ਕਰਵਾਈ ਹੈ, ਹੁਣ ਇਹ ਇਨਵੈਸਟੀਗੇਸ਼ਨ ਦਾ ਪਾਰਟ ਬਣ ਗਿਆ।
ਜੀ।
ਉਹਦੇ ਵਿੱਚ ਕੌਣ ਦੋਸ਼ੀ ਹੈ, ਕੌਣ ਕਿਹਨੇ ਮਤਲਬ ਇਹ ਕੰਮ ਕਰਵਾਇਆ ਹੈ। ਜਿਹੜਾ ਮੁੱਖ ਦੋਸ਼ੀ ਤਾਂ ਫਿਰ ਉਹ ਬਣ ਜਾਂਦਾ ਹੈ। ਤੇ ਹੁਣ ਮਤਲਬ ਜਿਹੜਾ ਵੀ ਕੰਮ ਹੋਊਗਾ ਗਾਹਾਂ ਇਨਵੈਸਟੀਗੇਸ਼ਨ ਦੇ ਵਿੱਚ FIR ਦਰਜ ਹੋਊਗੀ, ਜਿਨ੍ਹਾਂ ਜਿਨ੍ਹਾਂ ਦੇ ਨਾਂ ਆਈ ਜਾਣਗੇ ਉਹਨਾਂ ਨੂੰ ਫੜ ਫੜ ਕੇ ਹੁਣ ਅੰਦਰ ਲਾਈ ਜਾਣਗੇ ਤੇ ਇਹਨਾਂ ਕੋਲੇ ਸਿਵਾਏ ਪਛਤਾਵੇ ਦੇ ਕੁਝ ਨਹੀਂ ਰਹਿਣਾ ਤੇ ਹੁਣ ਚੁੱਲ੍ਹਿਆਂ ਦੇ ਉੱਤੇ ਘਾਹ ਉੱਗ ਪੈਣਾ ਹੈ ਨੀ।
ਹਾਂਜੀ
ਬਹੁਤ ਮਤਲਬ ਮੰਦਭਾਗੀ ਘਟਨਾ ਸੀ, ਜਿਹੜਾ ਇੱਕ ਇਨਸਾਨ ਸੀ ਜਿਹੜਾ ਬੱਚਿਆਂ ਦੀ ਖਾਤਰ ਬਾਪ 100 ਪਾਪੜ ਵੇਲਦਾ, ਅੱਜ ਉਹ ਬੱਚਾ ਉਹਦਾ ਜਿਹੜਾ ਮਤਲਬ ਰੱਬ ਨੂੰ ਪਿਆਰਾ ਹੋ ਗਿਆ।
ਜੀ ਜੀ।
ਜੇ ਨਹੀਂ ਚਾਹੀਦਾ ਸੀ ਇਹ ਕੰਮ ਕਰਨਾ, ਥੋੜਾ ਜਿਹਾ ਗੁੱਸਾ ਜ਼ਿਆਦੇ ਕਰ ਗਿਆ, ਗੁੱਸੇ ਦੇ ਕਾਰਨ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਵੀ ਠੀਕ ਹੈ, ਕੋਈ ਵੀ ਮਾਂ ਪਿਓ ਹੈ ਜਿਹੜਾ ਆਪਦੇ ਬੱਚੇ ਤੇ ਗੋਲੀ ਨਹੀਂ ਮਾਰ ਸਕਦਾ ਹੁੰਦਾ, ਇਹ ਕਿਸਮਤ ਹੁੰਦੀ ਹੈ, ਕਿਸਮਤ ਦੀ ਜਿਹੜੀ ਉਹ ਬੱਚੇ ਦੀ ਮਾੜੀ ਕਿਸਮਤ ਸੀ ਉਹ ਉਹਦੇ ਕਾਰਨ ਵਾਪਰ ਗਈ ਇਹ ਘਟਨਾਵਾਂ। ਹੁਣ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣ ਦਾ ਲੋਕ ਮੰਗ ਵੀ ਕਰਨਗੇ ਤੇ ਇਨਸਾਫ ਵੀ ਉਹ ਭਾਲਣਗੇ ਪਰਿਵਾਰ ਵਾਲੇ।
ਕਿਉਂਕਿ ਦੇਖੋ ਡਾਕਟਰ ਸਾਹਿਬ, ਮੰਨਦੇ ਆ ਚਲੋ ਵੀ ਗੁੱਸਾ ਆ ਗਿਆ DSP ਨੂੰ, ਅਸੀਂ ਮੰਨਦੇ ਆ ਉਸ ਤੋਂ ਗਲਤੀ ਹੋ ਗਈ। ਤੁਸੀਂ ਵੀ ਪਰਿਵਾਰ ਵਾਲੇ ਹੋ, ਮੈਂ ਵੀ ਪਰਿਵਾਰਕ ਮੈਂਬਰ ਹਾਂ। ਆਪਾਂ ਇੱਕ ਬੱਚੇ ਨੂੰ ਬੜੇ ਹੀ ਪਿਆਰ ਨਾਲ, ਲਾਡਾਂ ਪਿਆਰ ਨਾਲ ਪਾਲਦੇ ਹਾਂ, ਚਾਹੇ ਉਹ ਹੁਣ ਉਸ ਤੋਂ ਅਲੱਗ ਰਹਿੰਦਾ ਸੀ, ਇੱਕ ਜਵਾਨ ਲੜਕਾ ਸੀ ਉਹਦਾ, ਤੇ ਦੁੱਖ ਤਾਂ ਉਹਨੂੰ ਵੀ ਹੋਇਆ ਹੋਣਾ। ਅੱਜ ਜਦੋਂ ਅੰਦਰ ਯਾਨੀ ਕਿ ਥਾਣੇ ਵਿੱਚ ਜੇ ਰਾਤ ਕੱਟੇਗਾ ਜਾਂ 2 ਦਿਨ ਉਹ ਜੇਲ੍ਹ ਵਿੱਚ ਜਾਏਗਾ ਤਾਂ ਉਸਨੂੰ ਬਹੁਤ ਯਾਨੀ ਕਿ ਰਾਤ ਦੀ ਨੀਂਦ ਉਹਦੀ ਹਰਾਮ ਹੋ ਜਾਏਗੀ। ਤੁਹਾਨੂੰ ਲੱਗਦਾ ਨਹੀਂ ਕਿ ਅੱਜ ਕੱਲ੍ਹ ਦੁਨੀਆਦਾਰ ਦੇ ਵਿੱਚ ਪੈਸਾ ਤੇ ਜਾਇਦਾਦ ਨੂੰ ਲੋਕ ਜ਼ਿਆਦਾ ਤਰਜੀਹ ਦੇ ਰਹੇ ਨੇ, ਰਿਸ਼ਤੇ ਤੋਂ ਦੂਰ ਹੋ ਰਹੇ ਨੇ?
ਦੇਖੋ ਜੀ, ਅਰੈਸਟ ਤਾਂ ਉਹ ਕਰ ਹੀ ਲਿਆ, ਹੁਣ ਤਾਂ ਉਹ ਤੇ ਪਰਚਾ ਦਰਜ ਹੋ ਗਿਆ, ਹੁਣ ਤਾਂ ਹਵਾਲਾਤ ਤੋਂ ਬਾਅਦ ਪੁਲਿਸ ਰਿਮਾਂਡ, ਪੁਲਿਸ ਰਿਮਾਂਡ ਦੁਬਾਰੇ ਫੇਰ ਜੱਜ ਸਾਹਿਬ ਦੇ ਪੇਸ਼, ਮਤਲਬ ਇਸ ਤਰ੍ਹਾਂ ਚੱਲੂਗਾ।
ਜੀ
ਉਦੋਂ ਬਾਅਦ ਫਿਰ ਨਿਆਂਇਕ ਹਿਰਾਸਤ 'ਚ, ਫਿਰ ਗਵਾਹੀਆਂ ਸਹਿਦੀਆਂ, ਫਿਰ ਫੈਸਲਾ, ਮਤਲਬ 2 ਸਾਲ ਦਾ ਪ੍ਰੋਜੈਕਟ ਤਾਂ ਇਹ ਸਿੱਧਾ ਬਣ ਗਿਆ। ਠੀਕ ਹੈ ਵੀ ਜਿਹੜਾ ਅੱਜ ਕੱਲ੍ਹ ਸਮਾਜਿਕ ਜਿਹੜੀਆਂ ਕਦਰਾਂ ਕੀਮਤਾਂ ਨੇ ਉਹ ਖਤਮ ਹੋ ਗਈਆਂ, ਪਤਾ ਨਹੀਂ ਕੀ ਕਾਰਨ ਆ ਸਾਡੇ ਪੰਜਾਬ ਨੂੰ ਕਿਹਦੀ ਨਜ਼ਰ ਲੱਗ ਗਈ, ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਲੋਕ ਅੰਜਾਮ ਦੇਣ ਲੱਗ ਗਏ, ਜਿਹਦਾ ਬਿਨਾਂ ਕੋਈ ਰਿਜ਼ਲਟ ਜਾਂ ਸਿੱਟਾ ਨਿਕਲਾ ਵੀ ਕੀ ਸਿੱਟਾ ਨਿਕਲੂਗਾ ਇਹ ਸੋਚੇ ਤੋਂ ਬਿਨਾਂ ਇਹ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਨੇ। ਬਾਅਦ ਦੇ ਵਿੱਚ ਪਛਤਾਵੇ ਤੋਂ ਸਿਵਾਏ ਹੋਰ ਪੱਲੇ ਕੱਖ ਨਹੀਂ ਰਹਿੰਦਾ ਤੇ ਆਪਦਾ ਜਿਹੜਾ ਬੱਚਾ ਹੈ ਉਹ ਇਸ ਜਹਾਨ ਤੋਂ ਤੁਰ ਗਿਆ। ਕਿਤੇ ਗਾਹਾਂ ਜੇਲ੍ਹ ਦੇ ਵਿੱਚ ਵੀ ਮਤਲਬ ਜਿਹੜੀਆਂ ਇਹ ਘਟਨਾਵਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਦੋਸ਼ੀ ਹੁੰਦੇ ਨੇ, ਉਹਨਾਂ ਨੂੰ ਉੱਥੇ ਜਿਹੜਾ ਜੇਲ੍ਹ ਸਮਾਜ ਹੈ ਉਹ ਵੀ ਬਹੁਤ ਮਤਲਬ ਘਿਰਣਾ ਦੀ ਅੱਖ ਨਾਲ ਦੇਖਦਾ ਹੈਗਾ।
ਜੀ।
ਇਸ ਕਰਕੇ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਨਾ, ਇਹੀ ਕਹਿੰਦੇ ਆ, ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਮਾਲਕਾ ਸਾਡੇ ਪੰਜਾਬ ਨੂੰ ਇਹਨਾਂ ਜਿਹੀਆਂ ਘਟਨਾਵਾਂ ਤੋਂ ਬਚਾ ਕੇ ਰੱਖੀ। ਜੇ ਕਿਸੇ ਦੀ ਨਜ਼ਰ ਲੱਗੀ ਹੈ ਤਾਂ ਉਹ ਨਜ਼ਰ ਦੇ ਉੱਤੋਂ ਦੀ ਸਾਨੂੰ ਮਿਰਚਾਂ ਪਾਉਣੀਆਂ ਚਾਹੀਦੀਆਂ।
ਡਾਕਟਰ ਸਾਹਿਬ, ਤੁਹਾਨੂੰ ਇੱਕ ਹੋਰ ਕੱਲ੍ਹ ਦੀ ਖਬਰ ਦੱਸਦਾ ਕਿ ਇੱਕ 17 ਸਾਲਾ ਲੜਕੀ ਸੀ ਇੱਧਰ ਮੰਡੀ ਗੋਬਿੰਦਗੜ੍ਹ ਸਾਈਡ ਦੀ, ਉਹਦੇ ਘਰਦਿਆਂ ਨੇ ਉਹਨੂੰ ਰੀਲ ਬਣਾਉਣ ਤੋਂ ਮਨਾ ਕਰ ਦਿੱਤਾ ਵੀ ਤੂੰ ਰੀਲ ਨਹੀਂ ਬਣਾਉਣੀ।
ਤਾਂ ਉਹ ਕਮਲੀ ਇੰਨੀ ਯਾਨੀ ਚਲੋ ਹੁਣ ਇਹ ਦੁਨੀਆ 'ਚ ਹੈ ਨਹੀਂ, ਉਹ ਇੰਨਾ ਯਾਨੀ ਘਰ ਦੇ ਪ੍ਰਤੀ ਉਹਦਾ ਗੁੱਸਾ ਆ ਗਿਆ ਕਿ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਅਤੇ ਆਤਮ ਹੱਤਿਆ ਕਰ ਲਈ। ਤਾਂ ਜਦੋਂ ਉਹਦਾ ਖੁਲਾਸਾ ਹੋਇਆ ਤਾਂ ਪੁਲਿਸ ਜਾਂਚ ਦੇ ਵਿੱਚ ਆਇਆ ਵੀ ਇਹਦੇ ਘਰਦਿਆਂ ਨੇ ਇਹਨੂੰ ਰੀਲ ਬਣਾਉਣ ਤੋਂ ਰੋਕਿਆ ਸੀ, ਤਾਂ ਕਰਕੇ ਉਹਨੇ ਆਤਮ ਹੱਤਿਆ ਕਰ ਲਈ। ਦੇਖੋ, ਅੱਜ ਪੰਜਾਬ ਦੇ ਲੋਕਾਂ ਦਾ ਇਹ ਯਾਨੀ ਕਿ ਦਿਮਾਗ ਇਸ ਤਰ੍ਹਾਂ ਚੱਲ ਪਿਆ ਕਿ ਲੋਕ ਰੀਲਾਂ ਬਣਾਉਣ ਤੱਕ ਆਪਣੀ ਜਾਨਾਂ ਦੇ ਰਹੇ। ਦੇਖੋ
ਹਾਂਜੀ, ਮਾੜੀ ਮਾੜੀ ਗੱਲ ਤੇ ਮਤਲਬ ਇਹ ਕੀ ਹੈ ਨਾ, ਪਹਿਲਾਂ ਦੂਜੀਆਂ ਸਟੇਟਾਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਸੁਸਾਈਡ ਸਿਸਟਮ, ਮੌਤ ਦਾ ਜਿਹੜਾ ਜੰਜਾਲ ਹੈ, ਇਹ ਮਤਲਬ ਹੋਰਾਂ ਸਟੇਟਾਂ ਦੇ ਵਿੱਚ ਬਹੁਤ ਜ਼ਿਆਦਾ ਹੈ।
ਜੀ
ਨਿਕੋਬਾਰ ਦੀਪ ਸਮੂਹ ਹੈ ਜਿਹੜਾ ਇਹ, ਅੰਡੇਮਾਨ ਤੇ ਨਿਕੋਬਾਰ, ਇੱਥੇ ਮਤਲਬ ਹਰ ਟਾਈਮ ਕਹਿੰਦੇ ਹਰ ਇੱਕ ਬੰਦਾ ਮੌਤ ਨੂੰ ਨਾਲ ਹੀ ਚੱਕੀ ਫਿਰਦਾ ਰਹਿੰਦਾ। ਉਹ ਟ੍ਰੈਂਡ ਜਿਹਾ ਜਿਹੜਾ ਹੁਣ ਇੱਧਰ ਬਣਦਾ ਜਾਂਦਾ ਹੈ। ਇਸ ਕਰਕੇ ਮਤਲਬ ਲੋਕਾਂ ਨੂੰ ਸ਼ਾਂਤੀ ਰੱਖਣੀ ਚਾਹੀਦੀ ਹੈ। ਜੇ ਉਹ ਰੀਲ ਬਣਾਉਣ ਤੋਂ ਰੋਕ ਵੀ ਦਿੱਤਾ ਸੀ ਤਾਂ ਕੋਈ ਉਹਦੇ ਪੇਰੈਂਟਸ ਨੇ, ਉਹਦੇ ਪਰਿਵਾਰ ਨੇ ਰੋਕਿਆ ਹੋਊ, ਕੋਈ ਗਲਤ ਰੀਲ ਹੋਊਗੀ ਜਿਹਦੇ ਵਿੱਚ ਸਮਾਜ।
ਡਾਕਟਰ ਸਾਹਿਬ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਲੜਕੇ ਲੜਕੀਆਂ ਆਪਣੇ ਮਾਪਿਓ ਬਾਰੇ ਸੋਚਦੇ ਨਹੀਂ ਵੀ ਸਾਨੂੰ ਇੰਨਾ ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਸਾਡੇ ਪਿੱਛੇ ਇੰਨਾ ਪੈਸਾ ਖਰਚਿਆ, ਉਹ ਸੋਚਦੇ ਕਿਉਂ ਨਹੀਂ? ਇਹ ਵੀ ਦੇਖੋ ਸਵਾਲ ਹੈ ਨਾ ਇੱਕ।
ਦੇਖੋ ਜੀ, ਇਹ ਮਤਲਬ ਜਿਹੜਾ ਇੱਕ ਸਾਡੇ ਸਕੂਲਾਂ ਦੇ ਵਿੱਚ ਇਹ ਇੱਕ ਸਪੈਸ਼ਲ ਜਨਰਲ ਨੌਲੇਜ ਦਾ, ਸਮਾਜ ਦਾ ਇੱਕ ਵੱਖਰਾ ਵਿਸ਼ਾ ਹੋਣਾ ਚਾਹੀਦਾ, ਸਮਾਜ ਦੇ ਵਿੱਚ ਅਸੀਂ ਕਿਵੇਂ ਵਿਚਰਨਾ। ਸਾਡੇ ਜਿਹੜੀ ਸਿੱਖਿਆ ਪ੍ਰਣਾਲੀ ਹੈ, ਇਹਦੇ ਵਿੱਚ ਕਾਫੀ ਬਦਲਾਅ ਦੀ ਗੁੰਜਾਇਸ਼ ਹੈਗੀ ਹੈ। ਬਦਲਾਅ ਕਰਕੇ ਸਾਨੂੰ ਸਮਾਜ ਦੇ ਪ੍ਰਤੀ ਸਾਡੀਆਂ ਜ਼ਿੰਮੇਵਾਰੀਆਂ ਕੀ ਨੇ, ਅਸੀਂ ਸਮਾਜ ਦੇ ਵਿੱਚ ਕਿਸ ਤਰ੍ਹਾਂ ਸਮਾਂ ਗੁਜ਼ਾਰਨਾ, ਅਸੀਂ ਪੇਰੈਂਟਸ ਦੀ ਕਿਵੇਂ ਕਦਰ ਕਰਨੀ ਹੈ, ਪੇਰੈਂਟਸ ਨੇ ਬੱਚਿਆਂ ਨਾਲ ਕਿਸ ਤਰ੍ਹਾਂ ਡੀਲ ਕਰਨਾ ਹੈ, ਜਾਂ ਘਰਾਂ ਦੇ ਵਿੱਚ ਬਜ਼ੁਰਗ ਹੁੰਦੇ ਨੇ ਉਹਨਾਂ ਨਾਲ ਕਿਸ ਤਰ੍ਹਾਂ ਡੀਲ ਕਰਨਾ, ਇਹਦੇ ਵਾਸਤੇ ਇੱਕ ਸਪੈਸ਼ਲ ਵਿਸ਼ਾ ਹੋਣਾ ਚਾਹੀਦਾ ਜਿਹੜਾ ਸਾਡੇ ਕਿਤਾਬਾਂ ਦੇ ਵਿੱਚ ਨਹੀਂ ਹੈ। ਇਸੇ ਕਰਕੇ ਸਾਡੇ ਲੋਕਾਂ ਦੀ ਜਿਹੜੀ ਮਾਨਸਿਕਤਾ ਉਹ ਛੋਟੀ ਹੋ ਗਈ ਤੇ ਵੱਡੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ।
ਚਲੋ ਡਾਕਟਰ ਸਾਹਿਬ, ਤੁਸੀਂ ਮੇਰੇ ਨਾਲ ਲਾਈਵ ਪ੍ਰੋਗਰਾਮ ਵਿੱਚ ਜੁੜੇ ਤੇ ਮੈਂ ਤੁਹਾਡਾ ਸਰ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜਿਹੜਾ ਸਾਡਾ ਅੱਜ ਦਾ ਮੁੱਖ ਵਿਸ਼ਾ ਸੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ DSP ਨੇ ਥਾਣੇ ਦੇ ਬਾਹਰ ਹੀ ਆਪਣੀ ਪਤਨੀ ਤੇ ਬੱਚੇ ਦੇ ਉੱਪਰ ਫਾਇਰਿੰਗ ਕਰ ਦਿੱਤੀ ਤੇ ਜਿਸ ਦੌਰਾਨ ਉਸ ਦਾ ਜਿਹੜਾ ਲੜਕਾ ਹੈ ਉਹ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ ਅਤੇ ਇਸ ਫਾਇਰਿੰਗ ਦੇ ਦੌਰਾਨ ਉਸ ਦੀ ਪਤਨੀ ਅਤੇ ਉਸ ਦੀ ਨੂੰਹ ਜੋ ਕਿ ਗੰਭੀਰ ਹਾਲਤ ਵਿੱਚ ਹਸਪਤਾਲ ਰੈਫਰ ਕਰ ਦਿੱਤੇ ਗਏ ਹਨ। ਦੱਸਿਆ ਜਾ ਰਿਹਾ ਹੈ ਕਿ ਘਰੇਲੂ ਵਿਵਾਦ ਸੀਗਾ, ਇਹ ਇਸ ਦੀ ਪਹਿਲੀ ਪਤਨੀ ਸੀ, ਤਾਂ ਇਹਦਾ ਡਿਸਪਿਊਟ ਚੱਲ ਰਿਹਾ ਜਾਇਦਾਦ ਨੂੰ ਲੈ ਕੇ, ਕਿਉਂਕਿ ਦੂਸਰੀ ਪਤਨੀ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਉਸ ਨੂੰ ਕੁਝ ਵੀ ਨਹੀਂ ਦੇਣਾ। ਤਾਂ ਇਸ ਨੂੰ ਲੈ ਕੇ ਅੱਜ ਇਹ ਥਾਣੇ ਦੇ ਵਿੱਚ ਇਕੱਠੇ ਹੋਣਾ ਸੀ, ਇਹਨਾਂ ਨੇ ਗੱਲਬਾਤ ਕਰਨੀ ਸੀ ਜਾਇਦਾਦ ਵੰਡਣ ਦੇ ਮਾਮਲੇ ਨੂੰ ਲੈ ਕੇ, ਪਰ ਇਹ ਅੰਦਰ ਇਕੱਠੇ ਹੋ ਹੀ ਨਹੀਂ ਸਕੇ। ਬਾਹਰ ਇਹਨਾਂ ਦੀ ਆਪਸ ਬਹਿਸਬਾਜ਼ੀ ਹੋ ਜਾਂਦੀ ਹੈ ਅਤੇ ਜਿਹੜਾ ਸਾਬਕਾ DSP ਸੀ ਉਹ ਇੰਨਾ ਗੁੱਸੇ ਵਿੱਚ ਆ ਜਾਂਦਾ ਕਿ ਉਸਨੇ ਆਪਣੇ 32 ਬੋਰ ਦੇ ਰਿਵਾਲਵਰ ਨਾਲ ਮੌਕੇ ਤੇ ਹੀ ਫਾਇਰਿੰਗ ਕਰ ਦਿੱਤੀ ਅਤੇ ਮੌਕੇ ਤੇ ਹੀ ਉਸਦਾ ਜਵਾਨ ਪੁੱਤ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਪੁਲਿਸ ਨੇ ਬਾਹਰ ਆ ਕੇ ਨਾਲ ਹੀ ਸਾਬਕਾ DSP ਨੂੰ ਕਾਬੂ ਕਰ ਲਿਆ, ਮਾਮਲਾ ਦਰਜ ਕਰ ਲਿਆ, ਉਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਹੁਣ ਦੇਖਣਾ ਇਹ ਹੈ ਕਿ ਜਾਂਚ ਦੇ ਵਿੱਚ ਅੱਗੇ ਕੀ ਆਉਂਦਾ ਹੈ ਵੀ ਇਹ ਕਤਲ ਕਰਾਉਣ ਦੇ ਪਿੱਛੇ ਜਿਹੜਾ DSP ਸਾਹਿਬ ਇੰਨਾ ਗੁੱਸਾ ਕਰ ਗਏ, ਕੀ ਕਾਰਨ ਸੀ? ਕਿ ਦੂਜੀ ਪਤਨੀ ਦਾ ਕੋਈ ਉਹਨੂੰ ਸੁਝਾਅ ਸੀ ਜਾਂ ਉਹਦਾ ਕੋਈ ਬੈਕਹੈਂਡ ਸੀ ਤਾਂ ਹੀ ਇੰਨਾ ਗੁੱਸਾ ਆਇਆ?
ਨਹੀਂ ਤਾਂ ਇੱਕ ਵਿਅਕਤੀ ਦਾ ਇੰਨਾ ਗੁੱਸਾ ਕਰਨਾ ਕਿੱਥੋਂ ਤੱਕ ਜਾਇਜ਼ ਹੈ, ਇਹ ਬਹੁਤ ਵੱਡਾ ਇੱਕ ਸੋਚ ਵਿਚਾਰ ਦੀ ਗੱਲ ਹੈ। ਸੋ ਦੋਸਤੋ, ਜੋ ਵੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ ਇੱਥੇ ਹੀ aone punjabi tv ਤੇ। ਤੇ ਤੁਸੀਂ ਦੇਖਦੇ ਰਹੋ aone punjabi tv ਤੇ ਚਲਦੀਆਂ ਬਾਕੀ ਦੀਆਂ ਖਬਰਾਂ, ਤੇ ਮੈਂ ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ। ਤੁਸੀਂ।